ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ Punjabi ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਤੇ ਆਓ ਜੀ, ਅੱਜ ਤੁਹਾਡੇ ਲਈ ਅਸੀਂ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਪੰਜਾਬੀ ਕਹਾਣੀ, ਜੋ ਕਿ ਇੱਕ ਚਿੜੀ ਤੇ ਪਿੱਪਲ ਦੀ ਕਹਾਣੀ ਹੈ। ਇੱਕ ਪਿੰਡ ਦੇ ਇੱਕ ਪੁਰਾਣੇ ਬਾਗ ਵਿੱਚ ਇੱਕ ਪਿੱਪਲ ਦਾ ਰੁੱਖ ਸੀ। ਇਹ ਰੁੱਖ ਬਹੁਤ ਹੀ ਪੁਰਾਣਾ ਅਤੇ ਵੱਡਾ ਸੀ। ਪਿੰਡ ਦੇ ਵੱਡੇ ਬਜ਼ੁਰਗ ਕਹਿੰਦੇ ਸਨ ਕਿ ਇਹ ਰੁੱਖ ਪਿਛਲੇ ਕਈ ਸਾਲਾਂ ਤੋਂ ਇੱਥੇ ਖੜ੍ਹਾ ਏ। ਇਸ ਦੇ ਵੱਡੇ ਵੱਡੇ ਪੱਤਿਆਂ ਤੇ ਚਮਕਦਾਰ ਹਰਿਆਲੀ ਸੀ। ਰੁੱਖ ਦੀ ਛਾਂ ਹਮੇਸ਼ਾ ਠੰਡੀ ਤੇ ਸ਼ਾਂਤ ਰਹਿੰਦੀ ਸੀ ਤੇ ਬਹੁਤ ਸਾਰੇ ਪੰਛੀ, ਕੀੜੇ ਮਕੌੜੇ ਅਤੇ ਜਾਨਵਰ ਇਸ ਰੁੱਖ ਦੇ ਸਾਥੀ ਸਨ, ਜੋ ਹਰ ਸਮੇਂ ਇਸ ਦੇ ਉੱਪਰ ਹੱਸਦੇ ਟੱਪਦੇ ਰਹਿੰਦੇ ਸਨ। ਇਸ ਪਿੱਪਲ ਉੱਤੇ ਇੱਕ ਨਿੱਕੀ ਜਿਹੀ ਚਿੜੀ ਵੀ ਰਹਿੰਦੀ ਸੀ, ਜੋ ਬਹੁਤ ਹੀ ਸੋਹਣੀ ਅਤੇ ਚੁਸਤ ਚਲਾਕ ਸੀ। ਉਸ ਦਾ ਰੰਗ ਭੂਰਾ ਤੇ ਚਮਕਦਾਰ ਸੀ। ਉਹ ਹਮੇਸ਼ਾ ਚਹਿਕਦੀ ਰਹਿੰਦੀ ਸੀ ਤੇ ਪਿੱਪਲ ਨਾਲ ਗੱਲਾਂ ਕਰਦੀ ਹੁੰਦੀ ਸੀ। ਪਿੱਪਲ ਤੇ ਚਿੜੀ ਦੀ ਦੋਸਤੀ ਬਹੁਤ ਪੁਰਾਣੀ ਸੀ। ਇੱਕ ਦਿਨ ਚਿੜੀ ਪਿੰਡ ਦੇ ਇੱਕ ਪਾਸੇ ਬੈਠੀ ਖਾਣ ਨੂੰ ਦਾਣਾ ਲੱਭ ਰਹੀ ਸੀ। ਉਸ ਨੂੰ ਰੁੱਖ ਤੇ ਬੈਠੇ ਹੋਏ ਇੱਕ ਵੱਡੇ ਕਾਂ ਨੇ ਦੇਖ ਲਿਆ। ਕਾਂ ਨੇ ਸੋਚਿਆ ਕਿ ਚਿੜੀ ਤਾਂ ਬਹੁਤ ਨਿੱਕੀ ਹੈ ਤੇ ਕਮਜ਼ੋਰ ਹੈ, ਇਸ ਨੂੰ ਆਸਾਨੀ ਨਾਲ ਡਰਾ ਕੇ ਇਸ ਤੋਂ ਭੋਜਨ ਖੋਹਿਆ ਜਾ ਸਕਦਾ ਏ। ਉਹ ਹੌਲੀ-ਹੌਲੀ ਚਿੜੀ ਵੱਲ ਵਧਣ ਉਹ ਹੌਲੀ-ਹੌਲੀ ਚਿੜੀ ਵੱਲ ਵਧਣ ਲੱਗਾ। ਚਿੜੀ ਨੇ ਜਦੋਂ ਅੱਗੋਂ ਕਾਂ ਨੂੰ ਆਪਣੇ ਵੱਲ ਆਉਂਦਾ ਦੇਖਿਆ ਤਾਂ ਉਹ ਡਰ ਗਈ। ਉਹ ਉੱਡ ਕੇ ਪਿੱਪਲ ਦੇ ਰੁੱਖ ਉੱਤੇ ਚਲੀ ਗਈ। ਪਿੱਪਲ ਨੇ ਚਿੜੀ ਨੂੰ ਡਰਿਆ ਹੋਇਆ ਦੇਖ ਕੇ ਉਸ ਤੋਂ ਪੁੱਛ ਲਿਆ ਕਿ ਕੀ ਹੋਇਆ ਬੇਟੀ, ਤੂੰ ਇੰਨੀ ਕਿਉਂ ਡਰੀ ਹੋਈ ਐਂ? ਚਿੜੀ ਨੇ ਹੌਲੀ-ਹੌਲੀ ਕਿਹਾ, ਬਾਬਾ ਪਿੱਪਲ, ਕਾਂ ਤਾਂ ਚਿੜੀ ਨੇ ਕਿਹਾ, ਬਾਬਾ ਪਿੱਪਲ, ਕਾਂ ਜੋ ਮੇਰੇ ਤੋਂ ਭੋਜਨ ਖੋਹਣ ਦੀ ਕੋਸ਼ਿਸ਼ ਕਰ ਰਿਹਾ ਏ, ਉਹ ਮੈਨੂੰ ਆਪਣੀ ਚੁੰਝ ਮਾਰ ਕੇ ਡਰਾ ਰਿਹਾ ਏ, ਜਿਸ ਤੋਂ ਮੈਂ ਡਰ ਗਈ। ਪਿੱਪਲ ਨੇ ਹੱਸ ਕੇ ਕਿਹਾ, ਬੇਟੀ, ਤੂੰ ਮੇਰੇ ਪੱਤਿਆਂ 'ਚ ਆ ਕੇ ਬੈਠ ਜਾ, ਇੱਥੇ ਤੈਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾ ਸਕਦਾ। ਦਿਨ ਬੀਤਦੇ ਗਏ। ਉਸ ਦਿਨ ਤੋਂ ਚਿੜੀ ਹਰ ਰੋਜ਼ ਪਿੱਪਲ ਦੇ ਰੁੱਖ ਉੱਤੇ ਆਉਂਦੀ ਤੇ ਉਸ ਨਾਲ ਗੱਲਾਂ ਕਰਦੀ।
ਪਿੱਪਲ ਚਿੜੀ ਨੂੰ ਹੁਨਰ ਸਿਖਾਉਂਦਾ, ਦੱਸਦਾ ਕਿ ਜ਼ਿੰਦਗੀ ਹਮੇਸ਼ਾ ਦਲੇਰੀ ਤੇ ਸਹਿਣਸ਼ੀਲਤਾ ਨਾਲ ਚੱਲਦੀ ਹੈ। ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਦਲੇਰੀ ਅਤੇ ਸਹਿਣਸ਼ੀਲਤਾ ਰੱਖਣੀ ਚਾਹੀਦੀ ਹੈ। ਇਸ ਤਰ੍ਹਾਂ ਦਿਨ ਲੰਘਦੇ ਗਏ। ਚਿੜੀ ਹੁਣ ਹੋਰ ਵੀ ਦੋਸਤ ਬਣਾਉਣ ਲੱਗੀ ਸੀ। ਉਹ ਦਿਨੋਂ ਦਿਨ ਚੁਸਤ ਅਤੇ ਸਿਆਣੀ ਹੋ ਗਈ ਸੀ। ਉਹ ਪਿੱਪਲ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣਦੀ, ਆਪਣੀ ਜ਼ਿੰਦਗੀ 'ਚ ਲਾਗੂ ਕਰਦੀ। ਇੱਕ ਦਿਨ ਪਿੰਡ ਵਿੱਚ ਬਹੁਤ ਜ਼ੋਰਾਂ ਦੀ ਧੁੱਪ ਪਈ। ਬਹੁਤ ਸਾਰੇ ਰੁੱਖ ਸੁੱਕ ਗਏ। ਚਿੜੀ ਵੀ ਬਹੁਤ ਪਿਆਸੀ ਹੋ ਗਈ। ਉਸ ਨੇ ਪਿੱਪਲ ਤੋਂ ਪਾਣੀ ਬਾਰੇ ਪੁੱਛਿਆ। ਪਿੱਪਲ ਨੇ ਕਿਹਾ, ਬੇਟੀ, ਹਮੇਸ਼ਾ ਧੀਰਜ ਰੱਖ। ਪਰਮਾਤਮਾ ਸਾਡੇ ਉੱਤੇ ਦਇਆ ਕਰਦਾ ਏ। ਪਰਮਾਤਮਾ ਨੇ ਜੇ ਸਾਨੂੰ ਜਨਮ ਦਿੱਤਾ ਏ ਤਾਂ ਸਾਡੀ ਭੁੱਖ ਪਿਆਸ ਬਾਰੇ ਵੀ ਉਹ ਜਾਣਦਾ ਏ। ਉਸ ਨੂੰ ਪਤਾ ਹੈ ਕਿ ਸਾਨੂੰ ਕਦੇ ਅਤੇ ਕਿੱਥੇ ਕਿਸ ਚੀਜ਼ ਦੀ ਜ਼ਰੂਰਤ ਹੈ। ਸਾਨੂੰ ਬਸ ਹੌਸਲਾ ਤੇ ਵਿਸ਼ਵਾਸ ਰੱਖਣਾ ਚਾਹੀਦਾ ਏ। ਕੁਝ ਕੁ ਘੰਟੇ ਬੀਤੇ ਅਤੇ ਕੁਝ ਘੰਟਿਆਂ ਬਾਅਦ ਆਸਮਾਨ ਵਿੱਚ ਬੱਦਲ ਛਾ ਗਏ ਤੇ ਬਹੁਤ ਜ਼ੋਰ ਦੀ ਬਿਜਲੀ ਕੜਕਣ ਦੇ ਨਾਲ-ਨਾਲ ਮੀਂਹ ਪੈਣਾ ਸ਼ੁਰੂ ਹੋ ਗਿਆ। ਇਹ ਦੇਖ ਕੇ ਚਿੜੀ ਤੇ ਪਿੱਪਲ ਬਹੁਤ ਖੁਸ਼ ਹੋਏ। ਉਸ ਨੇ ਕਿਹਾ, ਦੇਖ, ਮੈਂ ਤੈਨੂੰ ਕਿਹਾ ਸੀ ਨਾ, ਪਰਮਾਤਮਾ ਸਭ ਦੇਖ ਰਿਹਾ ਏ। ਚਿੜੀ ਬਹੁਤ ਖੁਸ਼ ਹੋਈ। ਉਸ ਨੇ ਪਿੱਪਲ ਦਾ ਧੰਨਵਾਦ ਕੀਤਾ ਕਿ ਤੁਸੀਂ ਮੈਨੂੰ ਜ਼ਿੰਦਗੀ ਦੇ ਵਿੱਚ ਕਈ ਗੱਲਾਂ ਸਿਖਾਈਆਂ। ਕਈ ਸਾਲ ਬੀਤ ਗਏ। ਚਿੜੀ ਹੁਣ ਬਹੁਤ ਵੱਡੀ ਹੋ ਗਈ ਸੀ। ਪਿੱਪਲ ਹੁਣ ਥੋੜ੍ਹਾ ਜਿਹਾ ਪੁਰਾਣਾ ਹੋ ਗਿਆ ਸੀ। ਇੱਕ ਦਿਨ ਪਿੰਡ ਦੇ ਵਿੱਚ ਬਹੁਤ ਤੇਜ਼ ਤੂਫਾਨ ਆ ਗਿਆ। ਬਹੁਤ ਸਾਰੇ ਰੁੱਖ ਟੁੱਟ ਕੇ ਧਰਤੀ ਤੇ ਡਿੱਗ ਗਏ ਸਨ, ਪਰ ਪਿੱਪਲ ਅਜੇ ਵੀ ਖੜ੍ਹਾ ਸੀ। ਚਿੜੀ ਪਿੱਪਲ ਦੀ ਛਾਂ ਹੇਠਾਂ ਬੈਠੀ ਸੀ। ਉਹ ਪਿੱਪਲ ਨੂੰ ਕਹਿੰਦੀ, ਬਾਬਾ, ਤੁਸੀਂ ਇੰਨੇ ਮਜ਼ਬੂਤ ਕਿਵੇਂ ਰਹਿੰਦੇ ਹੋ? ਤਾਂ ਪਿੱਪਲ ਨੇ ਹੱਸਦੇ ਹੋਏ ਕਿਹਾ, ਬੇਟੀ, ਜ਼ਿੰਦਗੀ ਵਿੱਚ ਮਜ਼ਬੂਤ ਰਹਿਣ ਲਈ ਦਿਲ ਵਿੱਚ ਸਬਰ ਅਤੇ ਦਿਮਾਗ ਵਿੱਚ ਗਿਆਨ ਹੋਣਾ ਚਾਹੀਦਾ ਹੈ। ਅਤੇ ਚਿੜੀ ਨੂੰ ਕਹਿਣ ਲੱਗਾ ਕਿ ਮੈਂ ਹਮੇਸ਼ਾ ਪਰਮਾਤਮਾ ਤੇ ਵਿਸ਼ਵਾਸ ਰੱਖਿਆ, ਮੈਂ ਆਪਣੀਆਂ ਜੜ੍ਹਾਂ ਨੂੰ ਮਜ਼ਬੂਤ ਰੱਖਿਆ, ਕਦੇ ਵੀ ਕਿਸੇ ਹਨੇਰੀ ਜਾਂ ਤੂਫਾਨ ਤੋਂ ਮੈਂ ਨਹੀਂ ਡਰਿਆ, ਕਿਉਂਕਿ ਮੈਂ ਆਪਣੀਆਂ ਜੜ੍ਹਾਂ ਨੂੰ ਧਰਤੀ ਦੇ ਵਿੱਚ ਮਜ਼ਬੂਤ ਕੀਤਾ ਹੋਇਆ ਸੀ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਦੋਸਤੀ ਤੇ ਵਫਾਦਾਰੀ ਕਿਸੇ ਵੀ ਰਿਸ਼ਤੇ ਨੂੰ ਮਜ਼ਬੂਤ ਬਣਾਉਂਦੀ ਹੈ। ਪਿੱਪਲ ਦੀ ਦੋਸਤੀ ਚਿੜੀ ਨੂੰ ਸਹੀ ਰਾਹ ਦਿਖਾਉਂਦੀ ਰਹੀ।
ਇਸ ਲਈ ਹਮੇਸ਼ਾ ਸਾਨੂੰ ਸਹੀ ਬ ਸਹੀ ਦੋਸਤਾਂ ਨਾਲ ਆਪਣੀ ਦੋਸਤੀ ਕਰਨੀ ਚਾਹੀਦੀ ਹੈ, ਜੋ ਕਿ ਸਾਨੂੰ ਸਹੀ ਰਸਤਾ ਦਿਖਾਉਣ ਤੇ ਸਾਨੂੰ ਕਦੇ ਵੀ ਕਿਸੇ ਕੰਮ ਵਿੱਚ ਹਾਰਨ ਨਾ ਦੇਣ। ਪਿੱਪਲ ਦੀਆਂ ਗੱਲਾਂ ਸੁਣ ਕੇ ਚਿੜੀ ਵਿੱਚ ਵੀ ਬਹੁਤ ਹਿੰਮਤ ਆ ਗਈ ਸੀ। ਹੁਣ ਉਹ ਵੀ ਹਰ ਮੁਸ਼ਕਿਲ ਨਾਲ ਲੜਨਾ ਜਾਣ ਗਈ ਸੀ। ਇਸ ਤਰ੍ਹਾਂ ਦਿਨੋਂ ਦਿਨ ਪਿੱਪਲ ਤੇ ਚਿੜੀ ਦੀ ਦੋਸਤੀ ਹੋਰ ਵੀ ਗਹਿਰੀ ਹੁੰਦੀ ਗਈ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਹਮੇਸ਼ਾ ਆਪ ਤੋਂ ਵੱਡਿਆਂ ਦੀ ਇੱਜ਼ਤ ਕਰਨੀ ਚਾਹੀਦੀ ਹੈ ਤੇ ਆਪ ਤੋਂ ਵੱਡਿਆਂ ਤੋਂ ਸਾਨੂੰ ਸਿੱਖਣਾ ਚਾਹੀਦਾ ਹੈ ਕਿ ਜ਼ਿੰਦਗੀ ਨੂੰ ਕਿਵੇਂ ਧੀਰਜ ਤੇ ਸਹਿਣ ਸ਼ਕਤੀ ਤੇ ਸ਼ਾਂਤੀ ਦੇ ਨਾਲ ਜੀਣਾ ਹੈ ਤੇ ਸਾਨੂੰ ਸਹਿਣਸ਼ੀਲਤਾ ਤੇ ਧੀਰਜ ਰੱਖਣਾ ਚਾਹੀਦਾ ਹੈ। ਦੁਨੀਆ ਵਿੱਚ ਸਭ ਤੋਂ ਵੱਡੀ ਦੋਸਤੀ ਦੁਨੀਆ ਵਿੱਚ ਸਭ ਤੋਂ ਵੱਡੀ ਦੌਲਤ ਦੋਸਤੀ ਹੁੰਦੀ ਹੈ। ਜਿਸ ਨੇ ਸੱਚੀ ਦੋਸਤੀ ਕਰ ਲਈ, ਉਸ ਨੂੰ ਸਾਰੀ ਦੌਲਤ ਮਿਲ ਜਾਂਦੀ ਹੈ। ਜ਼ਿੰਦਗੀ ਵਿੱਚ ਦੋਸਤੀ ਤੇ ਸੱਚਾਈ ਹੀ ਸਭ ਤੋਂ ਵੱਡਾ ਖਜ਼ਾਨਾ ਹੁੰਦੀ ਹੈ। ਇਸ ਲਈ ਸਾਨੂੰ ਜਦੋਂ ਵੀ ਅਸੀਂ ਕਿਸੇ ਨਾਲ ਦੋਸਤੀ ਕਰਦੇ ਹਾਂ ਤਾਂ ਸਾਨੂੰ ਹਮੇਸ਼ਾ ਉਹ ਦੋਸਤੀ ਨਿਭਾਉਣੀ ਚਾਹੀਦੀ ਹੈ ਤੇ ਫਿਰ ਹਰ ਦੁੱਖ, ਹਰ ਸੁੱਖ ਦੇ ਵਿੱਚ ਸਾਨੂੰ ਆਪਣੇ ਦੋਸਤ ਦਾ ਖਿਆਲ ਰੱਖਣਾ ਚਾਹੀਦਾ ਹੈ। ਜਿਵੇਂ ਚਿੜੀ ਨੇ ਪਿੱਪਲ ਦਾ ਸਾਥ ਨਹੀਂ ਛੱਡਿਆ ਤੇ ਪਿੱਪਲ ਨੇ ਵੀ ਚਿੜੀ ਦਾ ਸਾਥ ਨਹੀਂ ਛੱਡਿਆ।
ਅੱਜ ਤੁਹਾਨੂੰ ਇੱਕ ਅਸੀਂ ਹੋਰ ਪਿਆਰੀ ਜਿਹੀ ਕਹਾਣੀ ਸੁਣਾਉਣ ਜਾ ਰਹੇ ਹਾਂ ਤੇ ਸ਼ੁਰੂ ਕਰਦੇ ਹਾਂ ਇਹ ਕਹਾਣੀ ਨੂੰ। ਇਹ ਕਹਾਣੀ ਇੱਕ ਘੁੱਗੀ ਦੀ ਹੈ। ਇੱਕ ਵਾਰੀ ਦੀ ਗੱਲ ਹੈ, ਇੱਕ ਪੱਛਮੀ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਘੁੱਗੀ ਰਹਿੰਦੀ ਸੀ। ਇਸ ਘੁੱਗੀ ਦਾ ਨਾਮ ਗੁੜੀ ਸੀ। ਗੁੜੀ ਸਦਾ ਖੁਸ਼ ਰਹਿਣ ਵਾਲੀ, ਸਹਿਮੀ ਅਤੇ ਨਿਰਭਉ ਜਾਨਵਰ ਸੀ। ਉਸ ਦਾ ਜ਼ਿੰਦਗੀ ਉਸ ਦੀ ਜ਼ਿੰਦਗੀ ਬਹੁਤ ਹੀ ਸਧਾਰਨ ਸੀ, ਪਰ ਉਹ ਉਸ ਵਿੱਚ ਬਹੁਤ ਹੀ ਖੁਸ਼ ਸੀ, ਜਿਸ ਨਾਲ ਉਹ ਦੂਜੇ ਜਾਨਵਰਾਂ ਵਿੱਚ ਬਹੁਤ ਹੀ ਮਸ਼ਹੂਰ ਹੋ ਗਈ ਸੀ। ਗੁੜੀ ਆਪਣੇ ਦਿਨ ਦੀ ਸ਼ੁਰੂਆਤ ਸਵੇਰੇ ਪਾਣੀ ਪੀਣ ਤੋਂ ਕਰਦੀ ਸੀ ਅਤੇ ਬਾਗਾਂ ਵਿੱਚ ਜਾ ਕੇ ਪੌਦਿਆਂ ਅਤੇ ਫੁੱਲਾਂ ਦੀ ਦੇਖਭਾਲ ਕਰਦੀ ਸੀ। ਉਹ ਬਹੁਤ ਹੀ ਮਹੱਤਵਪੂਰਨ ਕੰਮਾਂ ਵਿੱਚ ਸ਼ਾਮਲ ਸੀ, ਜਿਸ ਵਿੱਚ ਕਿਸਾਨਾਂ ਦੀ ਮਦਦ ਕਰਨਾ ਅਤੇ ਨਦੀ ਦੇ ਆਸ-ਪਾਸ ਜਾ ਕੇ ਪਾਣੀ ਭਰਨਾ ਸ਼ਾਮਲ ਸੀ। ਬੱਚਿਆਂ ਨੂੰ ਕਹਾਣੀਆਂ ਸੁਣਾਉਣਾ ਵੀ ਉਸਨੂੰ ਉਸ ਦਾ ਮਨਪਸੰਦ ਕੰਮ ਸੀ। ਇੱਕ ਦਿਨ ਗੁੜੀ ਨੂੰ ਪਿੰਡ ਦੇ ਬਾਹਰ ਇੱਕ ਬੜੇ ਜੰਗਲ ਵਿੱਚ ਇੱਕ ਜਾਨਵਰ ਦੀ ਆਵਾਜ਼ ਸੁਣਾਈ ਦਿੱਤੀ। ਇਸ ਆਵਾਜ਼ ਵਿੱਚ ਕੋਈ ਪੀੜਾ ਅਤੇ ਦੁੱਖ ਸੀ। ਉਸ ਦਾ ਮਨ ਇਹ ਉਸ ਦਾ ਮਨ ਕਰਿਆ ਕਿ ਉਹ ਇਸ ਆਵਾਜ਼ ਨੂੰ ਸੁਣ ਕੇ ਉਸ ਕੋਲ ਜਾਵੇ। ਉਸ ਨੇ ਫੈਸਲਾ ਕੀਤਾ ਕਿ ਉਹ ਦੇਖਣ ਜਾਵੇਗੀ ਇਹ ਕੌਣ ਹੈ। ਉਹ ਜਦੋਂ ਜੰਗਲ ਵਿੱਚ ਗਈ ਤਾਂ ਉਸ ਨੇ ਦੇਖਿਆ ਤਾਂ ਉਸ ਦੇ ਸਾਹਮਣੇ ਇੱਕ ਹਾਥੀ ਸੀ। ਹਾਥੀ ਦੇ ਪੈਰ ਵਿੱਚ ਕਾਫੀ ਸੱਟ ਵੱਜੀ ਹੋਈ ਸੀ। ਹਾਥੀ ਦੇ ਦੁੱਖਾਂ ਨੂੰ ਦੇਖ ਕੇ ਗੁੜੀ ਨੂੰ ਬਹੁਤ ਹੀ ਦੁੱਖ ਹੋਇਆ। ਉਸ ਨੇ ਤੁਰੰਤ ਉਸ ਦੀ ਮਦਦ ਕਰਨ ਦੀ ਸੋਚੀ। ਗੁੜੀ ਨੇ ਜੰਗਲ ਦੇ ਹੋਰ ਪਸ਼ੂਆਂ ਤੋਂ ਜ਼ਰੂਰੀ ਸਮੱਗਰੀ ਇਕੱਠੀ ਕੀਤੀ ਅਤੇ ਹਾਥੀ ਦੇ ਜ਼ਖਮਾਂ ਨੂੰ ਜ਼ਖਮੀ ਅੰਗਾਂ ਉੱਪਰ ਲਗਾਉਣ ਲਈ ਉਸ ਦਾ ਉਪਯੋਗ ਕੀਤਾ। ਹਾਥੀ ਨੇ ਗੁੜੀ ਦਾ ਧੰਨਵਾਦ ਕੀਤਾ। ਉਸ ਨੇ ਕਿਹਾ ਕਿ ਤੂੰ ਮੇਰੇ ਲਈ ਦੋਸਤ ਬਣੀ ਹੈ, ਤੇਰਾ ਤੇਰਾ ਹੌਸਲਾ ਤੇ ਧੀਰਜ ਮੇਰੇ ਦਿਲ ਨੂੰ ਖੁਸ਼ੀ ਦੇ ਗਿਆ ਏ। ਹੁਣ ਜੇ ਤੈਨੂੰ ਕਦੇ ਵੀ ਮੇਰੀ ਜ਼ਰੂਰਤ ਪਵੇ ਤਾਂ ਮੈਂ ਤੇਰੇ ਲਈ ਹਮੇਸ਼ਾ ਹਾਜ਼ਰ ਰਵਾਂਗਾ। ਅੱਜ ਤੂੰ ਮੈਨੂੰ ਬਚਾਇਆ ਏ, ਮੇਰੀ ਮਦਦ ਕੀਤੀ ਹੈ। ਕੋਈ ਹੋਰ ਜਾਨਵਰ ਮੇਰੇ ਕੋਲ ਵੀ ਨਾ ਆਇਆ, ਪਰ ਤੂੰ ਮੇਰੀ ਮਦਦ ਕੀਤੀ ਹੈ, ਇਸ ਲਈ ਮੈਂ ਅਹਿਸਾਨ ਨੂੰ ਕਦੇ ਵੀ ਨਹੀਂ ਭੁੱਲਾਂਗਾ। ਮੈਂ ਹਮੇਸ਼ਾ ਤੇਰੀ ਮਦਦ ਕਰਾਂਗਾ। ਤੈਨੂੰ ਕਦੇ ਵੀ ਕਿਸੇ ਚੀਜ਼ ਦੀ ਜ਼ਰੂਰਤ ਹੋਵੇ, ਤੂੰ ਮੈਨੂੰ ਦੱਸ ਦੇਵੀਂ। ਇੰਨਾ ਕਹਿ ਕੇ ਘੁੱਗੀ ਘੁੱਗੀ ਉੱਥੋਂ ਚਲੀ ਗਈ। ਉਸ ਤੋਂ ਬਾਅਦ ਘੁੱਗੀ ਇਸੇ ਤਰ੍ਹਾਂ ਪਿੰਡ ਦੇ ਉਸ ਜੰਗਲ ਦੇ ਵਿੱਚ ਹੋਰ ਵੀ ਕਈ ਪਸ਼ੂ ਪੰਛੀਆਂ ਦੀ, ਜਿਨ੍ਹਾਂ ਨੂੰ ਵੀ ਕੋਈ ਦੁੱਖ ਹੁੰਦਾ, ਸਭ ਦੀ ਮਦਦ ਕਰਦੀ ਸੀ। ਉਹ ਬਹੁਤ ਹੀ ਦਿਲ ਦੀ ਸਾਫ਼ ਸੀ। ਉਹ ਕਦੇ ਵੀ ਕਿਸੇ ਦਾ ਮਾੜਾ ਨਹੀਂ ਸੀ ਸੋਚਦੀ। ਉਹ ਆਪਣੇ ਖਾਣ ਲਈ ਜੋ ਵੀ ਦਾਣੇ ਚੁਗਦੀ ਸੀ, ਉਹਨਾਂ ਵਿੱਚੋਂ ਵੀ ਹੋਰ ਪੰਛੀਆਂ ਨੂੰ ਦੇ ਦਿੰਦੀ ਸੀ। ਉਹ ਬਹੁਤ ਹੀ ਚੰਗੇ ਸੁਭਾਅ ਦੀ ਸੀ। ਉਸਨੇ ਕਦੇ ਕਿਸੇ ਦਾ ਵੀ ਬੁਰਾ ਨਹੀਂ ਸੀ ਕੀਤਾ। ਘੁੱਗੀ ਨੂੰ ਦੇਖ ਕੇ ਸਾਰੇ ਪੰਛੀ ਬਹੁਤ ਖੁਸ਼ ਹੋ ਜਾਂਦੇ ਸਨ ਤੇ ਸਾਰੇ ਪੰਛੀ ਉਸ ਨੂੰ ਆਪਣੇ ਘਰ ਦੀ ਰਖਵਾਲੀ ਲਈ ਵੀ ਛੱਡ ਜਾਂਦੇ ਸਨ, ਕਿਉਂਕਿ ਉਹਨਾਂ ਨੂੰ ਘੁੱਗੀ ਦੇ ਉੱਪਰ ਬਹੁਤ ਵਿਸ਼ਵਾਸ ਸੀ। ਜਦੋਂ ਉਹ ਆਪਣੇ ਬੱਚਿਆਂ ਲਈ ਦੂਰ ਭੋਜਨ ਦੀ ਦੇਖਭਾਲ ਕਰਨ ਜਾਂਦੇ ਸਨ, ਤਾਂ ਉਸ ਤੋਂ ਬਾਅਦ ਉਹ ਘੁੱਗੀ ਨੂੰ ਆਪਣੇ ਘਰ ਦੇ ਵਿੱਚ ਛੱਡ ਕੇ ਚਲੇ ਜਾਂਦੇ ਸਨ, ਤਾਂ ਜੋ ਘੁੱਗੀ ਉਹਨਾਂ ਦੇ ਬੱਚਿਆਂ ਦੀ ਦੇਖਭਾਲ ਕਰ ਸਕੇ। ਇਸ ਤਰ੍ਹਾਂ ਘੁੱਗੀ ਇੱਕ ਬਹੁਤ ਹੀ ਚੰਗਾ ਪੰਛੀ ਸੀ, ਜਿਸ ਨੇ ਸਾਰੇ ਜੰਗਲ ਦੇ ਪੰਛੀਆਂ ਲਈ ਖੁਸ਼ੀਆਂ ਹੀ ਖੁਸ਼ੀਆਂ ਦਿੱਤੀਆਂ ਸਨ। ਤੇ ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਆਪਣੇ ਦਿਲ ਦੇ ਵਿੱਚ ਸਾਨੂੰ ਹਮੇਸ਼ਾ ਪਿਆਰ ਦੀ ਭਾਵਨਾ ਰੱਖਣੀ ਚਾਹੀਦੀ ਹੈ। ਜੇਕਰ ਅਸੀਂ ਪਿਆਰ ਦੀ ਭਾਵਨਾ ਦੇ ਨਾਲ ਰਹਿੰਦੇ ਹਾਂ, ਤਾਂ ਸਾਡੇ ਨਾਲ ਹਰ ਕੋਈ ਮਿਲ ਵਰਤਣਾ ਚਾਹੁੰਦਾ ਏ, ਪਰ ਜੇਕਰ ਅਸੀਂ ਕਿਸੇ ਦਾ ਬੁਰਾ ਕਰਦੇ ਹਾਂ, ਤਾਂ ਸਾਡੇ ਨਾਲ ਕੋਈ ਵੀ ਰਹਿ ਕੇ ਖੁਸ਼ ਨਹੀਂ ਹੁੰਦਾ। ਇਸ ਲਈ ਸਾਨੂੰ ਹਮੇਸ਼ਾ ਦੂਜਿਆਂ ਦੀ ਦੁੱਖ ਦੀ ਘੜੀ ਦੇ ਵਿੱਚ ਮਦਦ ਕਰਨੀ ਚਾਹੀਦੀ ਹੈ, ਨਾ ਕਿ ਸਾਨੂੰ ਉਹਨਾਂ ਤੋਂ ਦੂਰ ਭੱਜਣਾ ਚਾਹੀਦਾ ਹੈ। ਇਸ ਲਈ ਘੁੱਗੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਹਮੇਸ਼ਾ ਪਿਆਰ ਵੰਡਣਾ ਚਾਹੀਦਾ ਹੈ, ਸਾਨੂੰ ਕਿਸੇ ਦਾ ਮਾੜਾ ਨਹੀਂ ਕਰਨਾ ਚਾਹੀਦਾ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੇ, ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।